Birdh ki Paij। ਬਿਰਦ ਸ਼ਬਦ ਦਾ ਮੂਲ ਅਰਬੀ ਦਾ ਵਿਰਦ ਸ਼ਬਦ ਹੈ। ਇਸ ਸ਼ਬਦ ਦਾ ਅਰਬੀ ਫਾਰਸੀ ਕੋਸ਼ ਵਿੱਚ ਅਰਥ ਨਿਤਾਪ੍ਰਤੀ ਦਾ ਕੰਮ, ਨਿਤ-ਨੇਮ। ਮਹਾਨ ਕੋਸ਼ ਵਿੱਚ ਸਿੱਖ, ਮੁਰੀਦ, ਨਿੱਤ ਦਾ ਕਰਮ ਅਤੇ ਨਿੱਤ ਦਾ ਭਜਨ ਅਤੇ ਸ੍ਰੀ ਗੁਰੂ ਗ੍ਰੰਥ ਕੋਸ਼ ਵਿੱਚ ਅਰਥ ਨਿੱਤ ਦਾ ਕਰਮ, ਧਰਮ, ਸੁਭਾ, ਖਾਸਾ ਹਨ। ਪੈਜ ਤੋਂ ਭਾਵ ਹੈ ਮਾਣ, ਇੱਜ਼ਤ ਅਥਵਾ ਲੱਜਿਆ। ਗੁਰਬਾਣੀ ਵਿੱਚ ਬਿਰਦ ਸ਼ਬਦ ਬਹੁਤ ਵਾਰੀ ਆਇਆ ਹੈ। ਨਿੱਤ ਦੀ ardaas ਵਿੱਚ sarbat khalsa ਜੀ ਵੱਲੋਂ ਇਸ ਭਾਵਨਾ ਨਾਲ ardaas ਕੀਤੀ ਜਾਂਦੀ ਹੈ ਕਿ ਹੇ ਵਾਹਿਗੁਰੂ ਜੀ, ਧਰਮ ਚਲਾਵਨ ਅਤੇ ਸੰਤ ਉਭਾਰਨ ਖਾਤਰ ਭੇਜੇ ਤੇਰੇ ਸੁਪੁੱਤਰ ਗੁਰੂ ਗੋਬਿੰਦ ਸਿੰਘ ਜੀ ਨੇ ਵਾਹਿਗੁਰੂ ਜੀ ਕਾ ਖਾਲਸਾ ਸਾਜਿਆ ਹੈ। ਇਹ ਖਾਲਸਾ ਤੇਰੀ ਹੀ ਮੌਜ ਵਿੱਚੋਂ ਪ੍ਰਗਟ ਹੋਇਆ ਹੈ। ਹੁਣ ਆਪਣੇ ਭਗਤ ਵਛਲ ਬਿਰਦ ਭਾਵ ਸੁਭਾਅ ਅਨੁਸਾਰ ਵਾਹਿਗੁਰੂ ਜੀ ਕੇ ਖਾਲਸੇ ਦੀ ਪੈਜ ਰੱਖਣਾ ਤੇਰਾ ਧਰਮ ਹੈ। ਸਰਬੱਤ ਖਾਲਸੇ ਵੱਲੋਂ ਵਾਹਿਗੁਰੂ ਜੀ ਅੱਗੇ birdh ki paij ਦੀ ਕੀਤੀ ਹੋਈ ardaas ਹੀ ਇਸ ਦੇ ਲਈ ਸਹਾਈ ਹੋ ਸਕਦੀ ਹੈ। ਇਸ ardaas ਨਾਲ ਹੀ ਵਾਹਿਗੁਰੂ ਜੀ ਕੇ ਖਾਲਸੇ ਉੱਤੇ ਕਰਤਾ ਪੁਰਖ ਅਤੇ ਸਤਿਗੁਰੂ ਦੀ ਕਿਰਪਾ ਦੀ ਛਾਂ ਬਣੀ ਰਹੇਗੀ। ਇਸ ਨਾਲ ਧਰਮ ਅਤੇ ਖਾਲਸੇ ਦੀ ਸਦਾ ਜੈ ਜੈਕਾਰ ਹੋਏਗੀ।